ਸੱਪ ਦੇ ਡੰਗ ਨੇ ਲਈ ਨੌਜਵਾਨ ਦੀ ਜਾਨ, ਸੰਸਕਾਰ ਕਰਨ ਲੱਗੇ ਪਰਿਵਾਰ ਨੇ ਕਰਤਾ ਆ ਕੰਮ। ਅਕਸਰ ਹੀ ਗਰਮੀਆਂ ਦੇ ਮੌਸਮ ਵਿੱਚ ਸੱਪਾਂ ਦਾ ਕਹਿਰ ਬਹੁਤ ਦੇਖਣ ਨੂੰ ਮਿਲਦਾ ਹੈ, ਜਿਸ ਨਾਲ ਬਹੁਤ ਸਾਰੇ ਲੋਕਾਂ ਦੀ ਜਾਨ ਵੀ ਚਲੀ ਜਾਂਦੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਡੰਡੇ ਨਾਲ ਰੱਸੀ ਬੰਨ੍ਹ ਕੇ ਇੱਕ ਸੱਪ ਨੂੰ ਬੰਨੀ ਫਿਰਦਾ ਏ। ਦਰਅਸਲ ਇਹ ਵਿਅਕਤੀ ਆਪਣੇ ਮੁੰਡੇ ਨਾਲ ਘਰ ਦੇ ਨਾਲ ਲੱਗੀ ਬਾੜੀ ਨੂੰ ਸਾਫ਼ ਕਰ ਰਿਹਾ ਸੀ, ਪਰ ਬਾੜੀ ਸਾਫ਼ ਕਰਦੇ ਹੋਏ ਇੱਕੋ ਦਮ ਸੱਪ ਆ ਜਾਂਦਾ ਹੈ ਅਤੇ ਮੁੰਡੇ ਦੇ ਡੰਗ ਮਾਰ ਦਿੰਦਾ ਏ। ਜਦੋਂ ਮੁੰਡੇ ਦਾ ਪਿਓ ਉਸ ਸੱਪ ਨੂੰ ਦੇਖਦਾ ਹੈ ਤਾਂ ਉਹ ਸੱਪ ਉੱਪਰ ਇੱਕ ਬੱਠਲ ਧਰ ਦਿੰਦਾ ਹੈ ਅਤੇ ਉਸ ਦੇ ਉੱਪਰ ਇੱਟਾਂ ਰੱਖ ਦਿੰਦਾ ਏ ਅਤੇ ਜਲਦੀ-ਜਲਦੀ ਆਪਣੇ ਮੁੰਡੇ ਨੂੰ ਲੈ ਕੇ ਹਸਪਤਾਲ ਚਲਿਆ ਜਾਂਦਾ ਏ। ਪਰ ਸੱਪ ਜ਼ਿਆਦਾ ਜ਼ਹਿਰੀਲਾ ਹੋਣ ਕਾਰਨ ਮੁੰਡੇ ਦੀ ਹਸਪਤਾਲ ਵਿੱਚ ਮੌਤ ਹੋ ਜਾਂਦੀ ਏ ਅਤੇ ਜਦੋਂ ਇਸ ਪਰਿਵਾਰ ਵੱਲੋਂ ਮੁੰਡੇ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ ਤਾਂ ਪਰਿਵਾਰ ਵੱਲੋਂ ਉਸ ਸੱਪ ਨੂੰ ਬੱਠਲ ਹੇਠੋਂ ਕੱਢ ਕੇ ਰੱਸੀ ਨਾਲ ਬੰਨ੍ਹ ਕੇ ਮੁੰਡੇ ਦੀ ਚਿਤਾ ਦੇ ਨਾਲ ਹੀ ਸਾੜ ਦਿੱਤਾ ਜਾਂਦਾ ਏ। ਸੋ ਇਹ ਸਾਰੀ ਘਟਨਾ ਯੂਪੀ ਦੇ ਛੱਤੀਸਗੜ੍ਹ ਦੀ ਹੈ। ਸੋ ਤੁਹਾਡੇ ਇਸ ਪੂਰੀ ਘਟਨਾ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।